ਹਾਂਜੀ ਸਰ।
ਅੱਜ ਫਲੈਗ ਮਾਰਚ ਕੱਢਿਆ ਗਿਆ ਜੀ, ਇਸ ਬਾਰੇ ਤੁਸੀਂ ਕੀ ਕਹੋਗੇ?
ਅੱਜ ਜਿਹੜਾ ਫਲੈਗ ਮਾਰਚ ਕੱਢਿਆ ਗਿਆ ਜਾ ਰਿਹਾ ਹੈ, ਇਹ 1 ਤਰੀਕ ਨੂੰ ਜਿਹੜੀ ਆਪਣੇ ਪੰਜਾਬ 'ਚ ਇਲੈਕਸ਼ਨ ਹੋਣ ਜਾ ਰਿਹਾ ਹੈ, ਲੋਕਾਂ ਦੀ ਸੇਫਟੀ ਵਾਸਤੇ ਤੇ ਉਹਨਾਂ ਨੂੰ ਇੰਸ਼ੋਰੈਂਸ ਦਿਵਾਉਣ ਵਾਸਤੇ ਕਿ ਤੁਸੀਂ ਬਿਨਾਂ ਝਿਜਕ ਬਾਹਰ ਨਿਕਲ ਕੇ ਵੋਟ ਪਾਓ ਤੇ ਬਿਨਾਂ ਦਬਾਅ ਤੋਂ ਆਪਣੀ ਵੋਟ ਦਾ ਇਸਤੇਮਾਲ ਕਰੋ। ਤੇ ਇਸ ਤੋਂ ਇਲਾਵਾ ਜੇ ਕੋਈ ਮਾੜੇ ਅਨਸਰਾਂ ਬਾਰੇ ਕੋਈ ਕਿਸੇ ਨੂੰ ਪਤਾ ਲੱਗਦਾ ਹੈ, ਉਹ ਸਾਨੂੰ ਦੱਸੋ। ਸੈਕੰਡ, ਅਸੀਂ ਅਪੀਲ ਕਰਾਂਗੇ ਜਿਹੜੇ ਹੋਟਲ ਵਾਲੇ ਜਾਂ ਮੈਰਿਜ ਪੈਲਸਾਂ ਵਾਲੇ ਆ, ਕੋਈ ਆਪਣੇ ਹਲਕੇ ਤੋਂ ਬਾਹਰ ਦੇ ਬੰਦੇ ਆ ਕੇ ਉਹਨਾਂ ਕੋਲ ਠਹਿਰੇ ਆ ਤੇ ਉਹਨੂੰ ਨਾ ਠਹਿਰਾਉਣ ਤੇ ਉਹਦੇ ਬਾਰੇ ਸਾਨੂੰ ਇਤਲਾਹ ਦੇਣ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.